ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਜੈ ਸ਼੍ਰੀ ਰਾਮ।
ਆਓ ਮੈਨੇਜਰ ਜੀ, ਚਲੀ ਗਏ ਮੈਨੇਜਰ ਜੀ ਵੀ ਰਹਿੰਦੇ ਆ, ਉਹਨਾਂ ਨੇ ਸਲਾਹ ਕਰ ਲਵਾਂਗੇ।
ਜੈ ਸ਼੍ਰੀ ਰਾਮ।
ਲਓ।
ਜੈ ਸ਼੍ਰੀ ਰਾਮ।
ਜੈ ਜੈ ਰਮਨ ਗਾਂਧੀ ਜੀ ਨੂੰ ਆਪਾਂ ਸੈਕਟਰੀ ਸਾਹਿਬ ਸਨਾਤਨ ਸੇਵਾ ਸਮਿਤੀ ਦਾ ਲਗਾਇਆ।
ਠੀਕ ਹੈ ਸ਼੍ਰੀਮਾਨ।
ਜੈ ਕਰੇ ਵੀਰ ਬਜਰੰਗੇ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਬਹੁਤ ਬਹੁਤ ਵਧਾਈਆਂ ਤੁਹਾਨੂੰ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਸੈਕਟਰੀ ਸਾਹਿਬ ਆਓ ਪਲੀਜ਼।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਮੈਂ ਜੋਗਿੰਦਰਪਾਲ ਸ਼ਰਮਾ, ਮਾਲਵਾ ਜ਼ੋਨ ਇੰਚਾਰਜ, ਸਨਾਤਨ ਸੇਵਾ ਸਮਿਤੀ। ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਵਿਜੇ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਅਸੀਂ ਮੋਗਾ ਦੇ ਵਿੱਚ ਸਾਡੇ ਵੱਡੇ ਵੀਰ ਵਿਕਾਸ ਕਪੂਰ ਜੀ, ਜਿਹੜੇ ਕਿ ਅਸੀਂ ਡਿਸਟ੍ਰਿਕਟ ਦੇ ਮੋਗਾ ਡਿਸਟ੍ਰਿਕਟ ਦੇ ਪ੍ਰਧਾਨ ਲਗਾਏ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਕੁਝ ਨਿਯੁਕਤੀਆਂ ਕੀਤੀਆਂ ਇੱਥੇ ਤੇ ਸਾਨੂੰ ਬਹੁਤ ਹੀ ਬਲ ਮਿਲਿਆ। ਅੱਜ ਅਸੀਂ ਚੰਦਰ ਸ਼ੇਖਰ ਜੀ ਨੂੰ ਵਾਈਸ ਪ੍ਰੈਜ਼ੀਡੈਂਟ ਮੋਗਾ ਜ਼ਿਲ੍ਹਾ ਦਾ ਲਗਾਇਆ ਤੇ ਨਾਲ ਸਾਡੇ ਵਾਈਸ ਵਾਈਸ ਪ੍ਰਧਾਨ ਰਮਨ ਗਾਂਧੀ ਜੀ ਤੇ ਇਹ ਇੰਚਾਰਜ ਸੁਰਿੰਦਰ ਅਰੋੜਾ ਨੂੰ ਇੰਚਾਰਜ ਲਗਾਇਆ ਇੱਥੋਂ ਮੋਗੇ ਦੇ ਵਿੱਚ ਤੇ ਬਹੁਤ ਹੀ ਬਲ ਮਿਲਿਆ। ਤੇ ਮੈਂ ਇਹਨਾਂ ਤੋਂ ਉਮੀਦ ਕਰਦਾ ਕਿ ਇਹ ਸਾਨੂੰ ਹਮੇਸ਼ਾ ਹੀ ਸਨਾਤਨ ਦੀ ਸੇਵਾ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਸੇਵਾ ਕਰਨਗੇ।
ਜੈ। ਮੈਂ ਵਿਕਾਸ ਕਪੂਰ, ਸਨਾਤਨ ਸੇਵਾ ਸਮਿਤੀ ਮੋਗਾ ਦਾ ਜ਼ਿਲ੍ਹਾ ਅਧਿਅਕਸ਼। ਅੱਜ ਸਾਡੇ ਪ੍ਰਧਾਨ ਜੀ ਦੀ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਹੈ ਸਨਾਤਨ ਸੇਵਾ ਸਮਿਤੀ ਦੇ, ਉਹਨਾਂ ਦੀ ਰਹਿਨੁਮਾਈ ਦੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਮੋਗੇ ਟੀਮ ਦਾ ਗਠਨ ਕੀਤਾ ਹੈ, ਜਿਹਦੇ 'ਚ ਵਾਈਸ ਪ੍ਰੈਜ਼ੀਡੈਂਟ ਚੰਦਰ ਸ਼ੇਖਰ ਜੀ ਇਹ ਜੁਆਇਨ ਕੀਤੇ ਆ, ਸਾਡੇ ਜਨਰਲ ਸੈਕਟਰੀ ਅ, ਸਾਡੇ ਰਮਨ ਗਾਂਧੀ ਜੀ, ਸਾਡੇ ਭਾਈ ਸਾਹਿਬ, ਤੇ ਮੇਰੇ ਜਿਹੜੇ ਪਰਮ ਮਿੱਤਰ ਹੈ ਸੁਰਿੰਦਰ ਅਰੋੜਾ ਜੀ, ਇਹ ਸਾਡੇ ਪ੍ਰੋਜੈਕਟ ਚੇਅਰਮੈਨ ਇੰਚਾਰਜ ਜੁਆਇਨ ਕੀਤੇ ਆ। ਵਾਅਦਾ ਕਰਦੇ ਆ ਅਸੀਂ ਸਨਾਤਨ ਸੇਵਾ ਸਮਿਤੀ ਦੇ ਸਾਰੇ ਜਿਹੜੇ ਸਾਡੇ ਰਹਿਨੁਮਾ ਹੈ ਤੇ ਸਾਡੇ ਜਿਹੜੇ ਮੋਗੇ ਦੇ ਵਾਸੀ ਹੈ ਕਿ ਅਸੀਂ ਆਪਣੇ ਤਨ, ਮਨ ਤੇ ਧਨ ਨਾਲ ਸਨਾਤਨ ਦੇ ਲਈ ਜੋ ਕਰ ਸਕਦੇ ਆ, ਵੱਧ ਤੋਂ ਵੱਧ ਐਫਰਟਸ ਕਰਾਂਗੇ ਔਰ ਸਾਨੂੰ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਵੀ ਚਾਹੀਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।